ਫਿਲਮਾਂ ਦੇ ਇਸ ਦੌਰ ਵਿੱਚ ਇਸ ਵੇਲੇ ਇੱਕ ਰੁਝਾਨ ਵੇਖਿਆ ਜਾ ਰਿਹਾ ਹੈ ਕਿ ਅਸਲੀਅਤ ਆਧਾਰਿਤ ਫਿਲਮਾਂ ਕਾਫੀ ਬਣਨ ਲੱਗੀਆਂ ਨੇ, ਜਾਂ ਫਿਰ ਉਹ ਘਟਨਾਵਾਂ ਜਿਹੜੀਆਂ ਕਿ ਕੁਝ ਅਸਲ ਘਟਨਾਵਾਂ ਜਾਂ ਕਿਸੇ ਵਿਸ਼ੇਸ਼ ਥਾਂ ਜਾਂ ਮੁਕਾਮ ਤੋਂ ਪ੍ਰਭਾਵਿਤ ਹੁੰਦੀਆਂ ਨੇ। ਇਸੇ ਤਰ੍ਹਾਂ ਦੀ ਇੱਕ ਫਿਲਮ ਬੀਤੇ ਦਿਨੀਂ ਬਣ ਕੇ ਤਿਆਰ ਹੋਈ ਅਤੇ ਜਾਰੀ ਵੀ ਕੀਤੀ ਗਈ ਅਤੇ ਇਸ ਨੂੰ ਕਾਫੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਵੇਖਿਆ ਅਤੇ ਇਸ ਫਿਲਮ ਸੰਬੰਧੀ ਵੱਖ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਵੀ ਆ ਰਹੀਆਂ ਨੇ। ਅੱਜ ਦੀ ਇਸ ਵਿਸ਼ੇਸ਼ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਇਸ ਵੇਲੇ ਬੜੀ ਚਰਚਿਤ ਫਿਲਮ ਹੀਰਾ ਮੰਡੀ ਸੰਬੰਧੀ, ਜਿਸ ਨੂੰ ਕਿ ਭਾਰਤ ਵਿੱਚ ਬਣਾਇਆ ਗਿਆ, ਪਰ ਇਸ ਦੀ ਪਿੱਠ ਭੂਮੀ ਅਤੇ ਇਸ ਦਾ ਪਿਛੋਕੜ ਲਹਿੰਦੇ ਪੰਜਾਬ ਦੇ ਲਾਹੌਰ ਸ਼ਹਿਰ ਦੇ ਨਾਲ ਜੁੜਦਾ ਹੈ। ਬਾਲੀਵੁੱਡ ਦੇ ਮਸ਼ਹੂਰ ਨਿਰਦੇਸ਼ਕ ਸੰਜੇ ਲੀਲਾ ਭੰਸਾਲੀ ਵੱਲੋਂ ਵੈਬ ਸੀਰੀਜ਼ ਹੀਰਾ ਮੰਡੀ ਦਾ ਡਾਇਮੰਡ ਬਾਜ਼ਾਰ ਪਿਛਲੇ ਹਫ਼ਤੇ ਵੈਬ ਸਟ੍ਰੀਮਿੰਗ ਸਰਵਿਸ ਨੈਟਫਲਿਕਸ ਉੱਤੇ ਜਾਰੀ ਕੀਤੀ ਗਈ। 8 ਐਪੀਸੋਡ ਵਾਲੀ ਇਸ ਲੜੀ ਦੀ ਕਹਾਣੀ ਸੰਨ 1910 ਤੋਂ ਲੈ ਕੇ 1940 ਦੇ ਅਰਸੇ ਦੌਰਾਨ ਬ੍ਰਿਟਿਸ਼ ਰਾਜ ਦੇ ਵਿਰੁੱਧ ਭਾਰਤ ਦੀ ਆਜ਼ਾਦੀ ਦੀ ਲਹਿਰ ਦੇ ਪਿਛੋਕੜ ਨੂੰ ਕੇਂਦਰ ਬਿੰਦੂ ਮੰਨਦਿਆਂ ਫਿਲਮਾਇਆ ਗਿਆ। ਇਸ ਵੈਬ ਸੀਰੀਜ਼ ਦੀ ਕਹਾਣੀ ਵੰਡ ਤੋਂ ਪਹਿਲਾਂ ਅਤੇ ਆਜ਼ਾਦੀ ਅੰਦੋਲਨ ਦੌਰਾਨ ਲਾਹੌਰ ਦੇ ਸ਼ਾਹੀ ਇਲਾਕੇ ਯਾਨੀ ਕਿ ਹੀਰਾ ਮੰਡੀ ਵਿੱਚ ਰਹਿਣ ਵਾਲੀ ਮਲਿਕਾ ਜਾਨ ਅਤੇ ਉਹਨਾਂ ਦੇ ਆਲੇ ਦੁਆਲੇ ਘੁੰਮਦੀ ਹੈ। ਇਸ ਫਿਲਮ ਲਈ ਵਿਸ਼ੇਸ਼ ਤੌਰ 'ਤੇ ਲਾਹੌਰ ਵਰਗਾ ਦਿਖਣ ਵਾਲਾ ਸੈੱਟ ਤਿਆਰ ਕੀਤਾ ਗਿਆ, ਸ਼ਾਨਦਾਰ ਮਹਿਲ ਬਣਾਏ ਗਏ ਅਤੇ ਬੇਹੱਦ ਮਹਿੰਗੇ ਫਾਨੂਸਾਂ ਨਾਲ ਭਰੇ ਆਕਰਸ਼ਕ ਸੈੱਟ, ਸੋਨੇ, ਚਾਂਦੀ ਅਤੇ ਕੀਮਤੀ ਰਤਨਾਂ ਨਾਲ ਲੱਦੇ ਪਹਿਰਾਵੇ ਪਹਿਨਣ ਵਾਲੀਆਂ ਹੀਰੋਇਨਾਂ ਅਤੇ ਸ਼ਾਨਦਾਰ ਕੈਮਰਾ ਵਰਕ ਅਤੇ ਇਸੇ ਤਰ੍ਹਾਂ ਬਹੁਤ ਹੀ ਵੱਡੇ ਪੱਧਰ ਉੱਤੇ ਖਰਚਾ ਕਰਦਿਆਂ ਇਸ ਫਿਲਮ ਦਾ, ਇਸ ਸੀਰੀਜ਼ ਦਾ ਨਿਰਮਾਣ ਕੀਤਾ ਗਿਆ। ਪਰ ਇੰਨਾ ਸਭ ਕੁਝ ਕੀਤੇ ਜਾਣ ਦੇ ਬਾਵਜੂਦ ਇਹ ਗੱਲ ਵੀ ਆਮ ਮਹਿਸੂਸ ਕੀਤੀ ਜਾ ਰਹੀ ਹੈ ਕਿ ਇਹ ਸੀਰੀਜ਼ 1940 ਦੇ ਉਸ ਵੇਲੇ ਦੇ ਲਾਹੌਰ ਦੀ ਹੀਰਾ ਮੰਡੀ ਦੀ ਸਹੀ ਤਸਵੀਰ ਪੇਸ਼ ਕਰਨ ਵਿੱਚ ਅਸਫਲ ਰਹੀ ਹੈ। ਲਾਹੌਰ ਸ਼ਹਿਰ ਵਿੱਚ ਰਹਿਣ ਵਾਲੇ ਲੋਕਾਂ ਮੁਤਾਬਕ ਸੰਜੇ ਲੀਲਾ ਭੰਸਾਲੀ ਵੱਲੋਂ ਇਸ ਕਹਾਣੀ ਜ਼ਰੀਏ ਸੈੱਟ ਉੱਤੇ ਵਿਖਾਏ ਗਏ ਹੀਰਾ ਮੰਡੀ ਦੇ ਘਰਾਂ ਵਿੱਚ ਇੱਕ ਵੀ ਵਿਹੜਾ ਵਿਖਾਈ ਨਹੀਂ ਦਿੱਤਾ, ਜਦ ਕਿ ਲਾਹੌਰ ਦੇ ਇਸ ਇਲਾਕੇ ਵਿੱਚ ਵਿਹੜਿਆਂ ਵਾਲੇ ਘਰ ਆਮ ਹੀ ਵੇਖੇ ਜਾਂਦੇ ਨੇ। ਫਿਲਮ ਨੂੰ ਬਣਾਉਣ ਵਾਲੇ ਸੰਜੇ ਲੀਲਾ ਭੰਸਾਲੀ ਤਕਰੀਬਨ 200 ਕਰੋੜ ਰੁਪਏ ਦੇ ਬਜਟ ਨਾਲ ਬਣੀ ਇਸ ਸੀਰੀਜ਼ ਨੂੰ ਆਪਣਾ ਡ੍ਰੀਮ ਪ੍ਰੋਜੈਕਟ ਦੱਸਦੇ ਰਹੇ ਨੇ। ਲਾਹੌਰ ਸ਼ਹਿਰ ਦੇ ਲੋਕ ਇਸ ਗੱਲ ਉੱਤੇ ਵੀ ਇਤਰਾਜ਼ ਕਰ ਰਹੇ ਨੇ ਕਿ ਇਸ ਫਿਲਮ ਨੂੰ ਬਣਾਉਣ ਲੱਗਿਆਂ ਜਾਂ ਇਸ ਦੀ ਪੇਸ਼ਕਾਰੀ ਕਰਨ ਲੱਗਿਆਂ ਬਕਾਇਦਾ ਖੋਜ ਨਹੀਂ ਕੀਤੀ ਗਈ ਅਤੇ ਲਾਹੌਰ ਦੀ ਅਸਲ ਤਸਵੀਰ ਨਹੀਂ ਵਿਖਾਈ ਗਈ।
ਲਾਹੌਰ ਦੇ ਵਸਨੀਕਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਹੀਰਾ ਮੰਡੀ ਸੀਰੀਜ਼ ਵਿੱਚ ਹੀਰਾ ਮੰਡੀ ਤੋਂ ਇਲਾਵਾ ਸਭ ਕੁਝ ਹੈ, ਸਿਰਫ ਅਸਲ ਹੀਰਾ ਮੰਡੀ ਹੀ ਵਿਖਾਈ ਨਹੀਂ ਦਿੰਦੀ। ਸੋ ਹੀਰਾ ਮੰਡੀ, ਜਿਸ ਨੂੰ ਕਿ ਕਿਸੇ ਵੇਲੇ ਲਾਹੌਰ ਦਾ ਸ਼ਾਹੀ ਮੁਹੱਲਾ ਮੰਨਿਆ ਜਾਂਦਾ ਸੀ, ਉਸ ਨੂੰ ਇੱਕ ਵਾਰ ਫਿਰ ਪਰਦੇ ਉੱਤੇ ਤਾਂ ਲਿਆਂਦਾ ਗਿਆ, ਪਰ ਇਸ ਵਿੱਚ ਕਈ ਖਾਮੀਆਂ ਨਜ਼ਰ ਆਈਆਂ ਨੇ। ਪਰ ਇਸ ਦੇ ਬਾਵਜੂਦ ਇਹ ਨਾਂ ਅਤੇ ਇਸ ਦਾ ਕਿੱਸਾ ਇੱਕ ਵਾਰ ਫਿਰ ਦੁਨੀਆ ਦੇ ਮੂਹਰੇ ਰੂਪਮਾਨ ਹੋ ਗਿਆ ਹੈ।